ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿੱਦਾਂ ਤੁਹਾਨੂੰ ਸਭ ਨੂੰ ਪਤਾ ਕਿ ਇਲੈਕਸ਼ਨ ਜਿਹੜੀ ਆ ਆ ਰਹੀ ਏ, ਇਹ ਪਿਛਲੇ ਇੱਕ ਸਾਲ ਤੋਂ ਵੀ ਵੱਧ ਸਮਾਂ ਹੋ ਗਿਆ ਸਾਡੇ ਸਿੰਘ ਭਾਈ ਅਮ੍ਰਿਤਪਾਲ ਸਿੰਘ ਅਤੇ ਉਹਨਾਂ ਦੇ ਸਾਥੀ ਜਿਹੜੇ ਅਸਾਮ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਬੰਦ ਨੇ, ਕਿ ਜਿਨ੍ਹਾਂ ਦੀ ਐਨ ਐਸ ਏ ਜਿਹੜੀ ਇੱਕ ਸਾਲ ਵਾਸਤੇ ਸਰਕਾਰ ਨੇ ਹੋਰ ਵਧਾ ਦਿੱਤੀ ਹੈ। ਅੱਜ ਸਾਡੀ ਕੌਮ ਨੂੰ ਮੌਕਾ ਮਿਲਿਆ ਏ ਕਿ ਅਸੀਂ ਆਪਣੇ ਸਿੰਘਾਂ ਨੂੰ ਜਿਤਾ ਕੇ ਜਿਹੜਾ ਵਾ ਉਹ ਜੇਲ੍ਹਾਂ ਦੇ ਵਿੱਚੋਂ ਬਾਹਰ ਕਢਾਈਏ ਅਤੇ ਉਹਨਾਂ ਨੂੰ ਵਾਪਸ ਘਰਾਂ ਨੂੰ ਲੈ ਕੇ ਆਈਏ। ਕਿ ਇਹ ਜਿਹੜਾ ਸਬੱਬ ਆ ਸਾਡੇ ਮਾਝੇ ਵਾਲਿਆਂ ਦੇ ਹਿੱਸੇ ਆਇਆ ਏ ਕਿ ਅਸੀਂ ਉਹਨਾਂ ਯੋਧਿਆਂ ਵਾਸਤੇ, ਜਿਨ੍ਹਾਂ ਨੇ ਸਾਡੇ ਵਾਸਤੇ, ਸਾਡੀ ਆਉਣ ਵਾਲੀਆਂ ਪੀੜ੍ਹੀਆਂ ਵਾਸਤੇ, ਨਸਲਾਂ ਵਾਸਤੇ ਆਪਣੇ ਆਪ ਨੂੰ ਦਾਅ 'ਤੇ ਲ ਲਾ ਕੇ ਜਿਹੜੇ ਅੱਜ ਜੇਲ੍ਹਾਂ ਕੱਟ ਰਹੇ ਆ, ਸੰਘਰਸ਼ ਲੜ ਰਹੇ ਆ, ਅਤੇ ਅਸੀਂ ਜੋ ਉਹਨਾਂ ਵਾਸਤੇ ਕੁਝ ਕਰ ਸਕੀਏ। ਸਾਰੀ ਕੌਮ ਨੂੰ ਬੇਨਤੀ ਆ, ਪਿੰਡ ਪਿੰਡ, ਘਰ ਘਰ ਪ੍ਰਚਾਰ ਅੱਜ ਹੋ ਜਾਣਾ ਚਾਹੀਦਾ ਆ ਅਤੇ ਹੋ ਵੀ ਰਿਹਾ ਏ ਕਿ ਭਾਈ ਅਮ੍ਰਿਤਪਾਲ ਸਿੰਘ ਨੂੰ ਖਡੂਰ ਸਾਹਿਬ ਤੋਂ ਜਿਤਾ ਕੇ ਜਿਹੜਾ ਆਪਾਂ ਬਾਹਰ ਕਢਾਈਏ। ਉੱਥੇ ਹੀ ਆਪਾਂ ਬਹੁਤ ਜਿਹੜੇ ਸਮੇਂ ਤੋਂ ਹੋਰ ਪਾਰਟੀਆਂ ਨੂੰ ਵੋਟਾਂ ਪਾਉਂਦੇ ਆਏ, ਪਿੰਡ ਪਿੰਡ ਸਾਰਿਆਂ ਨੂੰ ਪਤਾ ਏ ਕਿੱਦਾਂ ਇਹਨਾਂ ਲੋਕਾਂ ਨੇ ਸਾਡੇ ਪਿੰਡਾਂ 'ਚ, ਸਾਡੇ ਘਰਾਂ 'ਚ ਪਾੜ ਪਾਏ, ਦੋ ਭਰਾਵਾਂ ਨੂੰ ਆਪਸ 'ਚ ਲੜਾ ਕੇ ਰੱਖਿਆ। ਪਿੰਡਾਂ ਦੇ ਪਿੰਡ ਇਹਨਾਂ ਲੋਕਾਂ ਨੇ ਜਿਹੜੇ ਆ ਪਾੜ ਕੇ ਰੱਖੇ, ਜਿਹੜਾ ਇਹਨਾਂ ਨੇ ਰਾਜ ਕੀਤਾ ਇੰਨੇ ਸਾਲ। ਹੁਣ ਅੱਜ ਮੌਕਾ ਕੌਮ ਕੋਲੇ ਆ ਅਤੇ ਹੁਣ ਫੈਸਲਾ ਵੀ ਕੌਮ ਦੇ ਹੱਥ ਦੇ ਵਿੱਚ ਆ। ਅਗਰ ਅੱਜ ਅਸੀਂ ਕੁਝ ਨਾ ਕਰ ਸਕੇ ਤਾਂ ਬਹੁਤ ਸਾਲ ਲੱਗ ਜਾਣਗੇ, ਕਿਉਂਕਿ ਜਿਹੜੇ ਯੋਧੇ ਆ ਉਹ ਬਹੁਤ ਹਰ ਰੋਜ਼ ਨਹੀਂ ਜੰਮਦੇ, ਸਮਾਂ ਲੱਗਦਾ। ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਤੋਂ ਬਾਅਦ ਸਾਨੂੰ ਇੱਕ ਨੌਜਵਾਨ ਮਿਲਿਆ ਏ ਜੋ ਸਾਡੀ ਕੌਮ ਦੀ ਗੱਲ ਕਰਦਾ, ਜੋ ਸਾਡੇ ਹਿੱਤਾਂ ਦੀ, ਸਾਡੀ ਨੌਜਵਾਨੀ ਦੀ ਗੱਲ ਕਰਦਾ ਏ, ਭਾਈ ਅਮ੍ਰਿਤਪਾਲ ਸਿੰਘ। ਬਹੁਤ ਸਮੇਂ ਲੱਗ ਜਾਂਦੇ ਆ। ਅੱਜ ਤੋਂ ਪੈਂਤੀ ਚਾਲੀ ਸਾਲ ਪਹਿਲਾਂ ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਨੇ ਸੰਘਰਸ਼ ਲੜੇ ਸੀਗੇ, ਅਤੇ ਜੇ ਅੱਜ ਅਸੀਂ ਸੁੱਤੇ ਨਾ ਜਾਗੇ ਤਾਂ ਫਿਰ ਪਤਾ ਨਹੀਂ ਕਿੰਨਾ ਸਮਾਂ ਲੱਗੇ ਅਤੇ ਸਾਨੂੰ ਉਹੀ ਫੁੱਟ ਪਾਊ ਰਾਜਨੀਤੀ ਫਿਰ ਸਾਡੇ ਵਿੱਚ ਇਹਨਾਂ ਨੇ ਜਿਹੜੀ ਆ ਕਰਨੀ ਹੈ। ਪਿੰਡਾਂ ਦੇ ਪਿੰਡ ਲੜਾ ਕੇ ਰੱਖਣੇ ਆ, ਭਰਾ ਨਾਲ ਭਰਾ ਲੜਾ ਕੇ ਰੱਖਣੇ ਇਹਨਾਂ ਨੇ। ਅੱਜ ਸਮੁੱਚੀ ਕੌਮ ਦੇ ਅੱਗੇ ਬੇਨਤੀ ਏ, ਖਾਸ ਕਰ ਖਡੂਰ ਸਾਹਿਬ ਹਲਕਾ ਮਾਝੇ ਵਾਲਿਆਂ ਦੇ ਚਰਨਾਂ ਦੇ ਵਿੱਚ, ਮੇਰੇ ਆਪਣੇ ਪਿੰਡ ਦੇ ਲੋਕਾਂ ਦੇ ਵੀ ਚਰਨਾਂ 'ਚ ਬੇਨਤੀ ਏ ਕਿ ਆਪਾਂ ਛੱਡ ਦਈਏ, ਮੈਂ ਅਕਾਲੀ, ਕਾਂਗਰਸੀ, ਬੀਜੇਪੀ ਕੋਈ ਵੀ ਛੱਡ ਦਈਏ, ਇਹ ਸੀਟ ਦੀ ਖਾਤਰ ਆਪਾਂ ਛੱਡ ਦਈਏ। ਇੱਥੋਂ ਅਸੀਂ ਹੁਣ ਸਿਰਫ ਇੱਕ ਹੀ ਚੀਜ਼ ਸੋਚੀਏ ਕਿ ਅਸੀਂ ਤੇ ਸਿਰਫ ਤੇ ਸਿਰਫ ਸ ਜਿਹੜਾ ਕੌਮ ਵਾਸਤੇ, ਆਪਣੀ ਕੌਮ ਦੀ ਖਾਤਰ ਜਿਹੜੀ ਆ ਉਹ ਵੋਟ ਪਾਉਣੀ ਆ। ਕੌਮ ਤੋਂ ਉੱਤੇ ਕੁਛ ਨਹੀਂ, ਕੋਈ ਪਾਰਟੀ ਨਹੀਂ। ਸਭ ਪਾਰਟੀਆਂ ਛੱਡ ਕੇ, ਭੁਲਾ ਕੇ ਅੱਜ ਕੌਮ ਦੀ ਖਾਤਰ ਆਪਾਂ ਇਕੱਠੇ ਹੋਈਏ, ਛੱਡ ਦਈਏ ਧੜੇ ਬਾਜ਼ੀਆਂ। ਬਹੁਤ ਬਣਾ ਲਈਆਂ ਪਿੰਡਾਂ ਦੇ ਵਿੱਚ, ਬਹੁਤ ਆਪਾਂ ਪਾਰਟੀਆਂ ਬਣਾ ਲਈਆਂ ਨੇ, ਹੁਣ ਛੱਡੀਏ। ਆਪਾਂ ਦੇਖ ਵੀ ਲਿਆ ਬਹੁਤ ਸਾਲ, ਹੁਣ ਨਵੀਆਂ ਪਾਰਟੀਆਂ ਨੂੰ ਮੌਕੇ ਵੀ ਦੇ ਕੇ ਦੇਖ ਲਏ, ਪਰ ਨਹੀਂ, ਸਾਡੀ ਸਾਡੀਆਂ ਹੀ ਜਿਹੜੀਆਂ ਜੁੱਤੀਆਂ ਸਾਡੇ ਹੀ ਸਿਰ 'ਚ ਇਹਨਾਂ ਲੋਕਾਂ ਨੇ ਜਿਹੜੀਆਂ ਮਾਰੀਆਂ ਨੇ। ਅਤੇ ਅੱਜ ਪੰਥਕ ਕਹਾਉਣ ਵਾਲੀਆਂ ਪਾਰਟੀਆਂ ਵੀ, ਜਿਨ੍ਹਾਂ ਤੋਂ ਸਾਨੂੰ ਆਸਾਂ ਸੀਗੀਆਂ ਕਿ ਇਹ ਲੋਕ ਸਾਡੀ ਕੌਮ ਦੇ ਨਾਲ ਖੜ੍ਹਨਗੇ, ਪਰ ਉਹ ਵੀ ਪਿੱਠ ਵਿਖਾ ਗਏ ਨੇ। ਅਤੇ ਸਾਰੀ ਹੀ ਸਮੁੱਚੀ ਕੌਮ ਦੇ ਚਰਨਾਂ 'ਚ ਫਿਰ ਬੇਨਤੀ ਹੈ ਕਿ ਤਕੜੇ ਹੋ ਕੇ ਜਿਹੜਾ ਆਪਾਂ ਆਪਣੇ ਬੰਦੀ ਸਿੰਘਾਂ ਨੂੰ ਬਾਹਰ ਕਢਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।